ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਆਪਾਂ ਪਹੁੰਚੇ ਆ ਡੱਬਵਾਲੀ ਮੰਡੀ। ਡੱਬਵਾਲੀ ਮੰਡੀ ਜ਼ਿਲ੍ਹਾ ਤੇ ਗਾਵਾਂ ਮੱਝਾਂ ਦੀ ਮੰਡੀ ਲੱਗਦੀ ਆ ਤੇ ਕਰਦੇ ਆ ਸਟਾਰਟ ਆਪਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋ। ਅੱਜ ਪਹੁੰਚੇ ਆ ਡੱਬਵਾਲੀ ਮੰਡੀ। ਡੱਬਵਾਲੀ ਮੰਡੀ ਤੁਹਾਨੂੰ ਅੱਜ ਦਿਖਾਉਣੇ ਆ ਮੱਝਾਂ ਗਾਵਾਂ ਕੀ ਰੇਟ ਭਾਅ ਚੱਲਦਾ।
ਇਹਨੇ ਬੁਲਾਉਣੇ ਤਾਂ ਹੈ ਹੀ ਨਹੀਂ, ਮਗਰ ਤੁਰਨਾ ਅਗਲਾ ਪਿੱਛੇ।
ਆਓ ਸ਼ੁਰੂ ਕਰਦੇ ਹਾਂ। ਦੋਸਤੋ, ਆਹ ਵੇਖੋ ਜਰਸੀ ਗਾਂ, ਥਣ ਹਵਾਨੇ ਦੀ ਕੁਆਲਿਟੀ ਬਹੁਤ ਸਾਫ ਸੁਥਰੀ ਆ। ਮੋੜ ਲਓ, ਡੱਕਿਓ ਮੈਂ ਡੱਕਿਓ ਡੱਕਿਓ। ਦੋਸਤੋ, ਥਣ ਦੀ ਕੁਆਲਿਟੀ ਵੇਖੋ, ਮੁੱਠੀ ਵਾਲਾ ਥਣ ਤੇ ਵਿਰਲੇ ਦੇ ਥਣ ਤੇ ਹਵਾਨੇ ਦੀ ਕੁਆਲਿਟੀ ਵੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ। ਤੇ ਬਾਕੀ ਆਓ ਕਰਦੇ ਵੀਰ ਨਾਲ ਗੱਲ, ਕੀ ਭਾਅ ਪੜਦਾ ਤੇ ਕਿੰਨਾ ਦੁੱਧ ਆ। ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਵੀਰ ਜੀ ਠੀਕ ਠਾਕ?
ਹਾਂਜੀ, ਵਧੀਆ ਜੀ।
ਤੇ ਕਿੰਨਾ ਦੁੱਧ ਆ ਵੀਰ ਜੀ ਇਹਦੇ ਨੇ?
ਜੀ, ਮੌਕੇ ਤੇ ਜਿਹੜਾ ਹੈਗਾ ਤੇਰਾਂ ਲੀਟਰ ਬੋਲਾ ਹੈ।
ਲੀਟਰ ਆ ਚਵਾ ਕੇ?
ਚਵਾ ਕੇ ਕੰਡੇ ਨਾਲ ਤੋਲ ਕੇ ਦੇ ਦਾਂਗੇ ਵੀਰ।
ਠੀਕ ਹੈ। ਤੇ ਕੀ ਡਿਮਾਂਡ ਆ ਵੀਰ ਜੀ?
ਡਿਮਾਂਡ ਵੀਰ ਜੀ ਪਚਾਸੀ ਹਜ਼ਾਰ ਰੁਪਏ।
ਪਚਾਸੀ ਹਜ਼ਾਰ। ਤੇ ਕੋਈ ਛੋਟ ਛੱਪਾ?
ਕਰ ਦਾਂਗੇ ਮੌਕੇ ਤੇ ਕੋਈ।
ਠੀਕ ਹੈ। ਤੇ ਵੀਰ ਜੀ ਨੰਬਰ ਦੱਸ ਦਿਓ।
ਬਿਆਸੀ ਛੇ ਤਰਤਾਲੀ ਤੇਤੀ ਜ਼ੀਰੋ ਤੇਰਾਂ।
ਹਾਂਜੀ। ਫੇਰ ਦੱਸੋ ਜੀ।
ਬਿਆਸੀ ਛੇ ਤਰਤਾਲੀ ਤੇਤੀ ਜ਼ੀਰੋ ਤੇਰਾਂ।
ਠੀਕ ਹੈ ਜੀ। ਲਓ ਦੋਸਤੋ, ਇੱਕ ਸਾਹੀਵਾਲ ਗਾਂ ਜਿਹੜੀ ਬਹੁਤ ਤਗੜਾ ਹਵਾਨਾ ਲਈ ਫਿਰਦੀ ਆ। ਥਣ ਵੇਖ ਸਕਦੇ ਹੋ, ਹਵਾਨਾ ਵੇਖ ਸਕਦੇ ਹੋ ਤੁਸੀਂ। ਥਣ ਬਹੁਤ ਸੋਹਣਾ ਮੁੱਠੀ ਵਾਲਾ ਥਣ ਤੇ ਕੱਦ ਕਾਠ ਵੀ ਠੀਕ ਆ। ਤੇ ਆਹ ਦੇਖ ਲਓ ਦੋਸਤੋ, ਲੈ ਆ। ਤੇ ਆਓ ਕਰਦੇ ਆ ਵੀਰ ਨਾਲ ਗੱਲ, ਕੀ ਮੁੱਲ ਆ ਤੇ ਕੀ ਦੁੱਧ ਆ। ਦੇਖੋ ਦੋਸਤੋ। ਸਤਿ ਸ਼੍ਰੀ ਅਕਾਲ ਜੀ। ਤੇ ਕਿੰਨਾ ਦੁੱਧ ਵੀਰ ਜੀ?
ਦੁੱਧ ਅਠਾਰਾਂ ਲੀਟਰ ਬੋਲਾ ਹੈਗਾ ਜੀ।
ਅਠਾਰਾਂ ਲੀਟਰ ਬੋਲਾ ਐ ਚਵਾਉਣ ਵਾਲਾ।
ਹਾਂਜੀ, ਤਿੰਨ ਦਿਨਾਂ ਦੀ ਸੂਈ ਹੈ।
ਤਿੰਨਾਂ ਦਿਨਾਂ ਦੀ ਸੂਈ ਆ। ਆ ਦੇਖ ਸਕਦੇ ਦੋਸਤੋ, ਨਾੜੂ ਨਾਲ ਆ ਬੱਚੇ ਦੇ। ਤੇ ਕੀ ਡਿਮਾਂਡ ਆ ਜੀ?
ਡਿਮਾਂਡ ਤਾਂ ਪੰਜਾਹ ਹਜ਼ਾਰ ਰੁਪਏ।
ਪੰਜਾਹ ਹਜ਼ਾਰ। ਤੇ ਕੋਈ ਲੈਸ?
ਹਾਂਜੀ।
ਲੈਸ
ਕੋਈ ਕਰਦਾ ਚਾਰ ਪੰਜ ਹਜ਼ਾਰ।
ਠੀਕ ਹੈ ਜੀ। ਤੇ ਨੰਬਰ ਦੱਸ ਦਿਓ ਜੀ।
ਅਠੱਤਰ ਤਿੰਨ ਸੌ ਇਕਹੱਤਰ ਜ਼ੀਰੋ ਅਠਾਹਠ ਅਠਵੰਜਾ।
ਹਾਂਜੀ। ਫੇਰ ਦੱਸਿਓ ਜੀ।
ਅਠੱਤਰ ਤਿੰਨ ਇਕਹੱਤਰ ਜ਼ੀਰੋ ਅਠਾਹਠ ਅਠਵੰਜਾ।
ਠੀਕ ਹੈ ਵੀਰ ਜੀ। ਆ ਦੋਸਤੋ ਦੇਖ ਸਕਦੇ ਹੋ ਥਣ ਹਵਾਨਾ ਤੇ ਬਾਕੀ ਤੋਰ ਕੇ ਵਿਖਾਉਣੇ ਆ।
ਲੈ ਆਓ। ਦੋਸਤੋ, ਦੇ ਸਕਦੇ ਹੋ ਥਣ ਹਵਾਨੇ ਦੀ ਕੁਆਲਿਟੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ, ਠੀਕ ਠਾਕ?
ਹਾਂਜੀ ਹਾਂਜੀ ਵਧੀਆ।
ਤੇ ਕਿੰਨਾ ਦੁੱਧ ਵੀਰ ਜੀ?
ये जी दूसरे ब्यांत की सुई भी है, पहले चौदह लीटर निकाला है।
ਅੱਛਾ, ਚੌਦਾਂ ਲੀਟਰ ਪਹਿਲੇ ਸੂਏ 'ਚ।
हाँ जी।
ਤੇ ਹੁਣ
ਹੁਣ ਐਤਕੀ ਦੇਊਗੀ ਵੀਹ ਪਲੱਸ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹ ਰਾਤ ਸੂਈ ਹੈ।
ਰਾਤ ਸੂਈ ਆ।
ਹਾਂਜੀ।
ਆ ਦੇਖ ਸਕਦੇ ਹੋ, ਬੱਚੇ ਦਾ ਨਾੜੂ ਨਾਲ ਆ ਜੀ। ਅੱਛਾ, ਤੇ ਕੀ ਡਿਮਾਂਡ ਆ ਜੀ?
ਪਚਾਸੀ ਹਜ਼ਾਰ।
ਛੋਟ ਛੱਪਾ
ਛੋੜ ਆਪਾਂ ਸੱਤਰ ਕੀ ਛੋੜ।
ਸੱਤਰ ਜੀ। ਤੇ ਨੰਬਰ ਦੱਸਿਓ ਜੀ।
ਅਠਾਨਵੇਂ ਸੱਤ ਸੌ ਵੀਹ ਜੀ ਅਠਾਸੀ ਸੱਤ ਸੌ ਸਤਾਈ।
ਹਾਂਜੀ, ਫੇਰ ਦੱਸਿਓ ਜੀ।
ਅਠਾਨਵੇਂ ਸੱਤ ਸੌ ਵੀਹ ਅਠਾਸੀ ਸੱਤ ਸੌ ਸਤਾਈ।
ਠੀਕ ਹੈ ਵੀਰ।
ਆਮੀ ਆਮੀ ਹਿਮਾਲ ਦੀ ਵੇ ਆਮੀ ਵੇ ਬਾਦ ਥੋੜਾ ਵੀਰੇ।
ਹਾਂਜੀ ਹਾਂਜੀ, ਲੈ ਆਓ, ਲੈ ਆਓ, ਲੈ ਆਓ। ਚੰਗੇ ਕੱਦ ਕਾਠ ਦੀ ਹੈ ਦੋਸਤੋ ਤੇ ਚੰਗਾ ਹਵਾਨਾ ਥਣ ਲੱਗਾ। ਸਤਿ ਸ਼੍ਰੀ ਅਕਾਲ ਭਾਈ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ। ਹਾਂਜੀ ਬਾਈ।
ਤੇ ਕਿੰਨਵੇਂ ਸੂਏ ਹੈ ਜੀ?
ਸੂਏ ਤੀਜੇ ਆ ਵੀਰੇ।
ਤੀਜੇ। ਤੇ ਕਿੰਨਾ ਦੁੱਧ ਹੈ ਜੀ?
ਦੁੱਧ ਵੀਰੇ ਇਹਦੇ ਥੱਲੇ ਹੈਗਾ ਅਠੱਤੀ ਕਿਲੋ।
ਅਠੱਤੀ ਕਿਲੋ ਮਿਣਵਾ।
ਹਾਂਜੀ, ਪੂਰਾ ਮਿਣਮਾ।
ਤੇ ਕੀ ਡਿਮਾਂਡ ਰੱਖੀ ਜੀ?
ਇਹਦਾ ਡੇਢ ਲੱਖ ਰੁਪਏ।
ਡੇਢ ਲੱਖ ਰੁਪਈਆ।
ਹਾਂਜੀ, ਹਫ਼ਤਾ ਚੋ ਕੇ ਲਿਆਇਓ ਚਾਹੇ ਕੰਡੇ ਤੇ ਲਾ ਲਾ ਦੁੱਧ ਮਿਣ।
ਤੇ ਅੱਛਾ ਜੀ, ਠੀਕ ਠੀਕ।
ਹਾਂ, ਟੱਲੇ ਵਾਲਾ ਪੈਂਦਾ ਮੇਰਾ, ਜ਼ਿਲ੍ਹਾ ਬਰਨਾਲਾ।
ਤੇ ਨੰਬਰ ਦੱਸ ਦਿਓ।
ਚੁਰਾਨਵੇਂ ਸੱਤ ਚੁਰਾਸੀ ਜ਼ੀਰੋ ਪੈਂਹਠ ਜ਼ੀਰੋ ਦੋ।
ਹਾਂਜੀ, ਫੇਰ ਦੱਸਿਓ ਜੀ।
ਚੁਰਾਨਵੇਂ ਸੱਤ ਚੁਰਾਸੀ ਜੀ ਚੁਰਾਨਵੇਂ ਸੱਤ ਚੁਰਾਸੀ ਜ਼ੀਰੋ ਪੈਂਹਠ ਜ਼ੀਰੋ ਦੋ।
ਹਾਂਜੀ, ਠੀਕ ਹੈ ਜੀ, ਚੰਗਾ ਜੀ।
ਐ ਕਰ ਲਾ।
ਦੋਸਤੋ, ਹਵਾਨਾ ਵੇਖ ਸਕਦੇ ਹੋ ਤੇ ਥਣ ਦੀ ਕੁਆਲਿਟੀ ਵੇਖ ਸਕਦੇ ਹੋ, ਵਿਰਲ ਬਹੁਤ ਵਧੀਆ ਤੇ ਜਰਸੀ ਚ ਆਉਂਦੀ ਆ।
ਹਾਂਜੀ ਹਾਂਜੀ।
ਤੇ ਬਾਕੀ ਆਓ ਕਰਦੇ ਹਾਂ ਵੀਰ ਨਾਲ ਗੱਲ। ਤੇ ਵੀਰ ਜੀ, ਇਹ ਇਹ ਕਿੰਨਵੇਂ ਸੂਏ ਜੀ?
ਇਹ ਵੀਰੇ ਦੂਜੀ ਆਈ।
ਅੱਛਾ, ਦੂਜੇ ਸੂਏ ਆ। ਤੇ ਕਿੰਨਾ ਦੁੱਧ ਤਿਆਰ ਹੈ ਥੱਲੇ?
ਤੇਈ ਕਿਲੋ ਦੁੱਧ ਆਈ ਆ ਵੀਰੇ।
ਮਿਣਵਾ ਕੰਡੇ ਵਾਲਾ, ਭਾਵੇਂ ਦੋ ਟਾਈਮ ਚੋਲੇ ਕੋਈ।
ਚਾਹੇ ਦਸ ਦਿਨ ਚੋਈ ਚੱਲੀ ਕੰਡੇ ਤੇ ਲੱਗ।
ਠੀਕ ਹੈ ਜੀ। ਤੇ ਬੱਚਾ ਕੀ ਥੱਲੇ ਦੇ?
ਬੱਚਾ ਬੱਚੀ ਕੀ ਮੁੱਲ ਵੀ ਖਾਂਦਾ?
ਬੱਚੀ ਆ ਜੀ।
ਹਾਂਜੀ, ਪਚਾਸੀ ਹਜ਼ਾਰ ਵੀਰੇ ਮੁੱਲ।
ਤੇ ਕੀ ਡਿਮਾਂਡ ਹੈ ਜੀ?
ਪਚਾਸੀ ਹਜ਼ਾਰ ਰੁਪਏ ਦੀ।
ਠੀਕ ਹੈ, ਤੇ ਨੰਬਰ ਦੱਸ ਦਿਓ ਜੀ।
ਚੁਰਾਨਵੇਂ ਸੱਤ ਚੁਰਾਸੀ ਜ਼ੀਰੋ ਪੈਂਹਠ ਜ਼ੀਰੋ ਦੋ।
ਹਾਂਜੀ, ਠੀਕ ਹੈ ਜੀ। ਦੋਸਤੋ, ਦੇ ਸਕਦੇ ਹੋ ਥਣ ਲੇਵਾ, ਹਵਾਨੇ ਦੀ ਕੁਆਲਿਟੀ। ਲੈ ਆਓ ਜੀ।
ਆ ਤੁਹਾਨੂੰ ਵੇਖ ਹਵਾਨਾ ਵੇਖ ਸਕਦੇ ਹੋ ਦੋਸਤੋ, ਬਹੁਤ ਸੋਹਣਾ ਹੈ, ਥਣ ਲੇਵਾ ਬਹੁਤ ਵਧੀਆ ਤੇ ਵਿਰਲ ਬਹੁਤ। ਸਤਿ ਸ਼੍ਰੀ ਅਕਾਲ ਵੀਰ ਜੀ।
ਅੱਸੀ ਨਾ ਬਾਈ।
ਹੋ ਵੀਰ ਜੀ ਠੀਕ ਠਾਕ ਜੀ?
ਹਾਂਜੀ,
ਤੇ ਕਿੰਨਾ ਦੁੱਧ ਵੀਰ ਜੀ?
ਇਹ ਬਾਈ ਕਿਲੋ ਦੁੱਧ ਹੈ ਥੱਲੇ।
ਤੇ ਕਿੰਨਵੇਂ ਸੂਏ ਜੀ?
ਦੂਜਾ ਜੀ, ਦੂਜੇ ਸੂਏ।
ਹਾਂਜੀ, ਦੂਜੇ ਸੂਏ। ਤੇ ਕੀ ਡਿਮਾਂਡ ਵੀਰ ਜੀ?
ਇੱਕ ਲੱਖ ਦਸ ਹਜ਼ਾਰ ਰੁਪਏ।
ਇੱਕ ਲੱਖ ਦਸ ਹਜ਼ਾਰ ਰੁਪਇਆ। ਤੇ ਛੋਟ ਛੱਪਾ?
ਤੁਹਾਡੇ ਕੋਲ ਮੌਕੇ ਤੇ ਵੇਖੋ ਕਿੰਨੇ ਦਾ ਹੁੰਦਾ ਕੰਮ।
ਅੱਛਾ, ਮੌਕੇ ਤੇ। ਤੇ ਨੰਬਰ ਬੋਲਿਓ ਜੀ।
ਪਚਾਨਵੇਂ ਇੱਕ ਸੌ ਇਕਿਆਸੀ ਬਾਹਠ ਚਾਰ ਤੇਰਾਂ, ਪਚਾਨਵੇਂ ਇੱਕ ਸੌ ਇਕਿਆਸੀ ਬਾਹਠ ਚਾਰ ਤੇਰਾਂ।
ਫੇਰ ਬੋਲੋ ਵੀਰ ਜੀ। ਠੀਕ ਹੈ ਵੀਰ ਜੀ।
ਇਹਦਾ ਕੀ ਮੁੱਲ ਹੈ?
ਇੱਕ ਇੱਕ ਮਿੰਟ ਭਾਈ। ਆ ਦੋਸਤੋ ਵੇਖੋ ਹਵਾਨਾ, ਥਣ ਕੁਆਲਿਟੀ। ਸਤਿ ਸ਼੍ਰੀ ਅਕਾਲ ਭਾਈ। ਹੋਰ ਵੀਰ ਜੀ ਠੀਕ ਠਾਕ? ਤੇ ਕਿੰਨਾ ਦੁੱਧ ਵੀਰ ਜੀ?
ਦੁੱਧ ਹੈਗਾ ਯਾਰ ਅਠਾਰਾਂ ਵੀਹ ਲੀਟਰ।
ਅਠਾਰਾਂ ਵੀਹ ਲੀਟਰ। ਤੇ ਕਿੰਨਵੇਂ ਵਿਆਤ ਦੀ ਆ?
ਤੀਜੇ ਦੀ ਆ ਯਾਰ।
ਤੇ ਜਿਹਦੀ ਆ। ਤੇ ਕੀ ਡਿਮਾਂਡ ਵੀਰ ਜੀ?
ਮੁੱਲ ਤਾਂ ਪੈਂਹਠ ਹਜ਼ਾਰ ਕਰਦੇ ਪਏ।
ਤੇ ਛੋਟ ਛੱਪਾ?
ਤੂੰ ਕਰ ਦਾਂਗਾ ਮਾਨਤਾਨ।
ਚਲੋ, ਤੇ ਦੱਸਿਓ ਨੰਬਰ।
ਨੰਬਰ ਤਾਂ ਯਾਰ ਬਹੱਤਰ ਨੌ ਸੌ ਉਣਾਸੀ ਚਾਲੀ ਇੱਕ ਸੌ ਸੈਂਤੀ, seven two nine seven nine four zero one three seven.
ਹਾਂਜੀ, ਫੇਰ ਦੱਸਿਓ ਜੀ। ਠੀਕ ਹੈ ਜੀ, ਮਿਹਰ। ਚਲੋ ਖੋਲੋ ਜੀ। ਆ ਦੋਸਤੋ ਵੇਖ ਸਕਦੇ ਹੋ ਹਵਾਨਾ, ਥਣ ਦੀ ਕੁਆਲਿਟੀ ਤੇ ਬਹੁਤ ਸੋਹਣਾ ਥਣ ਲੱਗਾ ਤੇ ਹਵਾਨਾ ਬਹੁਤ ਸੋਹਣਾ। ਬਾਕੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ। ਲੈ ਬਾਈ।
ਦੋ ਦੰਦ ਆ ਜੀ ਮੂੰਹ ਚ।
ਦੋ ਤਾਂ ਉਹ ਤਾਂ ਪੁੱਛ ਰਹੇ। ਕੱਦ ਕਾਠ ਬਹੁਤ ਸੋਹਣਾ ਤੇ ਬਹੁਤ ਸੋਹਣੀ ਬੱਚੀ ਹੈ, ਚਮਕ ਵੀ ਚੰਗੀ। ਹਾਂਜੀ, ਇੱਕ ਮਿੰਟ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ ਜੀ?
ਵਧੀਆ ਜੀ।
ਤੇ ਕਿੰਨਵੇਂ ਸੂਏ ਬਾਈ ਜੀ?
ਇਹ ਪਹਿਲਣ ਵੱਛੀ ਹੈ ਜੀ, ਦੋ ਦੰਦ ਦਾ।
ਦੋ ਦੰਦ। ਤੇ ਕਿੰਨਾ ਦੁੱਧ ਹੈ ਜੀ?
ਇਹ ਥੱਲੇ ਹੁਣ ਤੇਈ ਚੌਵੀ ਲੀਟਰ ਤਿਆਰ ਆਈ, ਪੰਜ ਦਿਨਾਂ ਦੀ ਸੂਈ ਆ, ਮਗਰ ਵੀ ਵੱਛੀ ਹੈ ਜੀ।
ਅੱਛਾ, ਤੇਈ ਚੌਵੀ ਲੀਟਰ ਦਾ ਤੇ ਮਗਰ ਵੀ ਵੱਛੀ ਆ।
ਹਾਂਜੀ, ਹਾਂਜੀ।
ਚਲੋ ਉਹ ਵੀ ਗਿਫਟ ਹੋ ਗਿਆ। ਤੇ ਕੀ ਡਿਮਾਂਡ ਰੱਖੀ ਹੈ ਜੀ?
ਇਹਦਾ ਇੱਕ ਦਸ ਹੈ,
ਇੱਕ ਦਾ। ਤੇ ਮਾਨਦਾਨ?
ਲੱਖ ਦੀ ਦੇਣੀ ਹੈ ਜੀ।
ਲੱਖ ਦੀ ਦੇਣੀ ਹੈ। ਠੀਕ ਹੈ। ਤੇ ਨੰਬਰ ਦੱਸ ਦਿਓ ਜੀ।
ਚੁਰਾਨਵੇਂ ਛੇ ਤੇਤੀ ਚੌਂਤੀ ਤੀਹ ਇੱਕ ਜੀ।
ਫੇਰ ਦੱਸ ਦਿਓ ਜੀ।
ਚੁਰਾਨਵੇਂ ਛੇ ਤੇਤੀ ਚੌਂਤੀ ਤੀਹ ਇੱਕ।
ਠੀਕ ਹੈ ਜੀ। ਚੱਲ ਦੋਸਤੋ, ਹਵਾਨੇ ਦੀ ਕੁਆਲਿਟੀ ਵੇਖੋ, ਸੀਲ ਸਾਊ ਵੀ ਬਹੁਤ ਹੈ ਜੀ, ਦੇਖ ਸਕਦੇ ਜੀ।
ਬਹੁਤ ਠੰਡੀ ਹੈ, ਨਜਾਇਜ਼ ਜ਼ਿਆਦਾ।
ਤੇ ਕਿੰਨਵੇਂ ਸੂਏ ਜੀ ਇਹ?
ਪਹਿਲਾ ਸੂਆ।
ਪਹਿਲਾ ਸੂਆ ਜੀ।
ਹਾਂਜੀ,
ਕਿੰਨਾ ਦੁੱਧ ਹੈ ਜੀ?
ਦੁੱਧ ਪਾ ਦੂਗੀ ਤੀਹ ਪਲੱਸ।
ਤੀਹ ਪਲੱਸ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਚੌਥਾ ਦਿਨ ਹੈ ਜੀ ਅੱਜ, ਮਗਰ ਵੀ ਵੱਛੀ ਆ।
ਅਜੇ ਮੈਲਾ ਮਾਰਨ ਦੇ ਮੇਰੇ ਹਿਸਾਬ ਨਾਲ।
ਹਾਂ, ਚੌਥਾ ਦਿਨ ਹੀ ਹੈ ਅੱਜ।
ਠੀਕ ਹੈ ਜੀ। ਤੇ ਕੀ ਡਿਮਾਂਡ ਰੱਖੀ ਜੀ?
ਇਹਦਾ ਇੱਕ ਚਾਲੀ ਮੰਗਦੇ ਜੀ,
ਇੱਕ ਚਾਲੀ ਤੇ ਛੋੜ।
ਕਰ ਦੇਂਗੇ ਮਾਨਤਾਨ।
ਠੀਕ ਹੈ, ਤੇ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਉਨਾਸੀ ਡਬਲ ਜ਼ੀਰੋ ਇੱਕ ਸੌ ਸੱਤ, ਅਠਾਨਵੇਂ ਸੱਤ ਸੌ ਉਨਾਸੀ ਡਬਲ ਜ਼ੀਰੋ ਇੱਕ ਸੌ ਸੱਤ।
ਹਾਂਜੀ, ਫੇਰ ਦੱਸ ਦਿਓ ਜੀ। ਠੀਕ ਹੈ ਦੋਸਤੋ, ਗਾਂ ਦੇਖ ਸਕਦੇ, ਚੰਗੇ ਕੱਦ ਕਾਠ ਵਾਲੀ ਆ। ਹਵਾਨੇ ਦੀ ਕੁਆਲਿਟੀ ਵੇਖੋ, ਥਾਣਾ ਹਵਾਨੇ ਦੀ ਕੁਆਲਿਟੀ ਵੇਖ ਸਕਦੇ ਤੁਸੀਂ, ਥੋੜੀ ਡਰਦੀ ਆ। ਲੈ ਆ
ਬੱਚੇ ਦਾ ਕਰ ਦਿਆ ਜਾਵੇ। ਅਰੇ ਕਰੀ।
ਆਪਣੀ। ਸਤਿ ਸ਼੍ਰੀ ਅਕਾਲ ਬਾਊ ਜੀ, ਹੋਰ ਠੀਕ ਠਾਕ ਜੀ?
ਠੀਕ ਹੈ ਜੀ। ਕਿਹੜਾ ਚੈਨਲ ਹੈ ਤੇਰਾ?
ਹਾਂਜੀ ਹਾਂਜੀ, ਮਾੜੀ ਜੀ
ਇੱਕ ਮਿੰਟ ਬਾਈ, ਸਾਨੂੰ ਬੋਲ ਕੇ ਲੈ ਕੇ ਜਾਣੀ।
ਆ ਮਾੜੀ ਤੋਰ ਲਈਏ। ਦੋਸਤੋ ਦੇਖੋ ਹਵਾਨੇ ਦੀ ਕੁਆਲਿਟੀ, ਪੰਡਾ ਨਾ ਹਵਾਨਾ ਲਈ ਫਿਰਦੀ ਆ। ਮੋੜ ਲਿਆਓ ਜੀ। ਥਣ ਵੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਥਣ ਤੇ ਚੰਗੇ ਕੱਦ ਕਾਠ ਦੀ ਗਾਂ ਤੇ ਚੰਗੀ ਲੰਬਾਈ ਦੀ ਗਾਂ ਹੈ। ਤੇ ਬਾਕੀ ਕਰਦੇ ਆ ਵੀਰ ਜੀ ਉਹਨਾਂ ਨਾਲ ਗੱਲ, ਕੀ ਦੁੱਧ ਆ ਤੇ ਕੀ ਡਿਮਾਂਡ ਆ। ਬਹੁਤ ਸੋਹਣਾ ਥਣ ਲੱਗਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਤੇ ਵੀਰ ਜੀ ਕਿੰਨਾ ਦੁੱਧ ਹੈ ਥੱਲੇ?
ਇਹ ਥੱਲੇ ਵੀਰੇ ਪਹਿਲੇ ਸੂਏ ਜਦੋਂ ਸੂਈ ਸੀ ਪੱਚੀ ਕਿਲੋ ਦੁੱਧ ਦਿੱਤਾ ਸੀਗਾ, ਹੁਣ ਬੱਤੀ ਕਿਲੋ ਦੂਜੇ ਸੂਏ ਦੂਜੇ ਸੂਏ।
ਹਾਂਜੀ, ਦੂਜੇ ਸੂਏ ਬੱਤੀ ਕਿਲੋ ਐ ਮਿਣਵਾ ਦੁੱਧ ਆ।
ਹਾਂਜੀ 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 ਡਿਮਾਂਡ ਵੀਰੇ ਡੇਢ ਲੱਖ ਰੁਪਏ ਡਿਮਾਂਡ,
ਤੇ ਕੀ ਡਿਮਾਂਡ ਆ ਵੀਰ ਜੀ? ਤੇ ਛੋਟ ਛਾਪਾ ਮੌਕੇ ਤੇ ਹੀ।
ਉਹਦੇ ਚ ਹੋ ਜਾਊਗਾ ਜੋ ਮੌਕੇ ਤੇ ਹੋ ਜਾਊਗਾ।
ਚਲੋ ਨੰਬਰ ਦੱਸ ਦਿਓ।
ਨੰਬਰ ਪਚਾਨਵੇਂ ਜ਼ੀਰੋ ਉੱਨੀ ਜ਼ੀਰੋ ਚੌਂਤੀ ਤੇਈ।
ਠੀਕ ਹੈ ਦੋਸਤੋ, ਚੰਗੀ ਸਿਰੇ ਦੀ ਗਾਂ ਜੀ ਮੰਡੀ ਦੇ ਵਿੱਚ ਵੇਖੀ, ਕੱਦ ਕਾਠ ਦੇ ਵੱਲੋਂ, ਤੇ ਹਵਾਨਾ ਵੀ ਦੇ ਸਕਦੇ ਹੋ ਤੁਸੀਂ, ਬਹੁਤ ਸੋਹਣਾ ਹੈ। ਲੈ ਆਓ, ਚੰਗੀ ਲੰਬਾਈ ਤੇ ਚੰਗੀ ਕੱਦ ਕਾਠ ਜਿਹਨੂੰ ਕਹਿ ਦਿੰਦੇ, ਥਣ ਦੇਖ ਸਕਦੇ ਜੀ। ਤੇ ਵੀਰ ਦੀ ਹਾਈਟ ਵੀ ਪੂਰੀ ਆ, ਤੇ ਵੇਖੋ ਉਹਦੇ ਮੋਢੇ ਤੱਕ ਆਉਂਦੀ ਆ। ਤੇ ਮੰਡੀ ਦੇ ਵਿੱਚੋਂ ਮੈਨੂੰ ਸਭ ਤੋਂ ਜ਼ਿਆਦਾ ਹਾਈਟ ਵਾਲੀ ਗਾਂ ਤੇ ਕੱਦ ਕਾਠ ਵਾਲੀ ਲੱਗੀ ਤੇ ਵਜਨ ਵੱਟੇ ਲੋ। ਹਾਂਜੀ ਵੀਰ ਜੀ, ਕਿੰਨਾ ਦੁੱਧ ਜੀ ਇਹ ਥੱਲੇ?
ਇਹ ਸੂਣ ਵਾਲੀ ਹੈ ਬਈ, ਇਹ ਦਸ ਦਿਨ ਲੈ
ਦਸ ਦਿਨ ਲੈ ਜੂ। ਪਹਿਲਾ ਰਿਕਾਰਡ ਕੀ ਹੈ ਜੀ?
ਪੈਂਤੀ ਪਲੱਸ ਦਾ। ਦਸ ਦਿਨਾਂ ਤੱਕ ਤਾਂ ਬਹੁਤ ਸੋਹਣੀ ਬਣ ਜੂ ਜੀ।
ਦੂਜੇ ਸੂਏ ਹਜੇ ਤਾਂ ਬਹੁਤ ਜ਼ਿਆਦਾ ਬਲੈਡਰ ਬਣਾਉਣਾ ਜੀ, ਇਹਦਾ ਦਸ ਦਿਨ ਬਾਕੀ ਆ।
ਹੂੰ ਇਹ ਭਲ ਭੁਲ ਵੀ ਨਹੀਂ ਆ, ਸਿਰਫ ਜਿੰਨਾ ਹੈਗਾ ਇਹ ਅਜੇ ਚੱਡਾ ਹੀ ਆ। ਤੇ ਬਾਕੀ ਦਸਾਂ ਦਿਨਾਂ ਤੱਕ ਤਾਂ ਬਹੁਤ ਤਿਆਰ ਹੋ ਜੂ। ਤੇ ਹਾਈਟ ਵੀ ਬਹੁਤ ਸੋਹਣੀ ਆ ਤੇ ਲੈਂਥ ਵੀ ਬਹੁਤ ਸੋਹਣੀ ਆ। ਤੇ ਕੀ ਡਿਮਾਂਡ ਆ ਜੀ?
ਇਹ ਇੱਕ ਲੱਖ ਵੀਹ ਹਜ਼ਾਰ ਰੁਪਏ।
ਇੱਕ ਲੱਖ ਵੀਹ ਹਜ਼ਾਰ ਰੁਪਈਆ। ਛੋੜ
ਮੌਕੇ ਤੇ ਹੋ ਜੂਗੀ।
ਮੌਕੇ ਤੇ ਜੀ। ਤੇ ਨੰਬਰ ਦੱਸ ਦਿਓ ਜੀ।
ਚੁਰਾਨਵੇਂ ਇੱਕ ਸੌ ਤਿਹੱਤਰ ਉਣੰਜਾ ਇੱਕ ਸੌ ਚਾਰ।
ਫੇਰ ਦੱਸ ਦਿਓ ਜੀ। ਦੋਸਤੋ, ਵੇਖ ਸਕਦੇ ਹੋ ਹਵਾਨਾ, ਬਹੁਤ ਸੋਹਣਾ ਹਵਾਨਾ। ਲੈ ਆਓ ਜੀ। ਤੇ ਜਿਹੜਾ ਤੁਹਾਨੂੰ ਥੋੜਾ ਫਰਕ ਲੱਗਦਾ, ਵੀਰ ਜੀ ਆਂਦਾ ਵੀ ਇਹ ਭਾਲਾ ਜੀ, ਤੇ ਉਹਦਾ ਕਰਕੇ। ਤੇ ਬਾਕੀ ਪੂਰੀ ਡਿਟੇਲ ਲੈਨੇ ਵੀਰ ਜੀ। ਜੇ ਕੱਦ ਕਾਠ ਵੱਲੋਂ ਵੇਖੀਏ ਤੇ ਬਹੁਤ ਕੱਦ ਕਾਠ ਆ ਤੇ ਲੈਂਥ ਵੀ ਬਹੁਤ ਸੋਹਣੀ ਆ। ਵੀਰ ਦੀ ਹਾਈਟ ਵੀ ਚੰਗੀ ਆ ਤੇ ਦੇਖ ਲਓ ਤੇ ਕਿੱਥੇ ਆਉਂਦੀ ਹੈ। ਤੇ ਆਹ ਹਵਾਨੇ 'ਚ ਜਿਹੜਾ ਥੋੜਾ ਜਿਹਾ ਫਰਕ ਹੈ, ਵੀਰ ਜੀ ਨਾਲ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਧੀਰੀ ਠੰਡੀ ਬਹੁਤ ਆ। ਤੇ ਵੀਰ ਜੀ, ਆ ਜਿਹੜਾ ਮਾੜਾ ਜਿਹਾ ਫਰਕ ਹੈ ਪਹਿਲੋਂ ਤਾਂ ਇਹਦੇ ਬਾਰੇ ਕੀ ਕੀ ਹੈ?
ਇਹ ਭਲੂਣ ਆ ਬਾਈ, ਬਾਦੀ ਹੈਗੀ।
ਭਲੂਣ ਆ ਜੀ। ਤੇ ਕਿੰਨੇ ਦਿਨ ਆ ਮੰਨ ਲਓ ਇਹ ਰਹਿੰਦੇ?
ਹਾਂ, ਬਾਦੀ ਹੈ, ਬਸ ਦੋ ਚਾਰ ਦਿਨ ਲਊਗੀ ਜੀ।
ਦੋ ਚਾਰ ਦਿਨ ਬਣ ਜੂ ਉਹਨਾਂ ਦਿਨ ਦਾ ਫਿਰ ਬਹੁਤ ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਤੇ ਦੋਸਤੋ, ਕੱਦ ਕਾਠ ਬਹੁਤ ਸੋਹਣਾ ਤੇ ਲੈਂਥ ਵੀ ਬਹੁਤ ਸੋਹਣੀ ਹੈ ਗਾਂ ਦੀ। ਮੈਨੂੰ ਬਹੁਤ ਵਧੀਆ ਗਾਂ ਲੱਗੀ ਮੰਡੀ ਦੇ ਵਿੱਚ। ਤੇ ਬਾਕੀ ਵੀਰ ਜੀ ਉਹਨਾਂ ਕਰਦੇ, ਕੀ ਕਪੈਸਿਟੀ ਦੁੱਧ ਵੀਰ ਜੀ?
ਚਾਲੀ ਲੀਟਰ ਦਿੱਤਾ ਜੀ ਇਹਨੇ ਭਲੂਣ ਨੇ।
ਭਲੂਣ ਨੇ ਚਾਲੀ ਲੀਟਰ।
ਦੂਸਰਾ ਵਿਆਹ ਤਾਂ ਜੀ ਹੁਣ
ਤੇ ਇਹ ਐਰਕਾ ਆਸ ਯਾਨੀ ਕਿ ਚਾਲੀ ਪਲੱਸ ਦੀ ਰੱਖੀ ਹੈ।
ਚਾਲੀ ਪਲੱਸ ਦੀ ਹੈ।
ਠੀਕ ਹੈ। ਤੇ ਕੀ ਡਿਮਾਂਡ ਹੈ ਵੀਰ ਜੀ?
ਇਹਦੀ ਡਿਮਾਂਡ ਇੱਕ ਸੱਤਰ ਹੈ ਜੀ।
ਇੱਕ ਸੱਤਰ। ਤੇ ਮਾਨਤਾਨ
ਮਾਣ ਤਾਣ ਕਰ ਦਾਂਗੇ ਜੀ ਜ਼ਰੂਰ, ਮੌਕੇ ਤੇ ਕਰ ਦਾਂਗੇ।
ਠੀਕ ਮੌਕੇ ਤੇ ਜੀ। ਠੀਕ, ਤੇ ਨੰਬਰ ਦੱਸ ਦਿਓ ਜੀ।
ਚੁਰਾਨਵੇਂ ਛੇ ਸੌ ਬਿਆਲੀ ਜੀ ਸਤਵੰਜਾ ਜ਼ੀਰੋ ਇਕੱਤੀ ਜੀ।
ਫੇਰ ਦੱਸ ਦਿਓ ਵੀਰ ਜੀ।
ਚੁਰਾਨਵੇਂ ਛੇ ਸੌ ਬਿਆਲੀ ਜੀ ਸਤਵੰਜਾ ਜ਼ੀਰੋ ਇਕੱਤੀ।
ਹਾਂਜੀ, ਠੀਕ ਹੈ। ਦੋ ਤੋਂ ਸਾਹੀਵਾਲ ਥੋੜੀ ਜਿਹੀ ਕ੍ਰੋਸ ਪਾਉਣ ਦੇ ਵਿੱਚ ਤੇ ਭਲੂਣ ਤੇ ਅਡਰ ਦੇਖ ਸਕਦੇ ਹੋ ਤੁਸੀਂ, ਭਲੂਣ ਦੇ ਵਿੱਚ ਥੋੜੀ ਜਿਹੀ ਭਾਲਾ ਤੇ ਡੱਕਿਓ ਜੀ। ਤੇ ਬਾਕੀ ਸੀਲ ਸਾਊ ਦੇਖੋ ਜੀ, ਨਹੀਂ ਤੇ ਸਾਹੀਵਾਲ ਬਹੁਤ ਗਰਮ ਹੁੰਦੀਆਂ। ਤੇ ਡੱਕਿਓ ਡੱਕਿਓ। ਤੇ ਥਣ ਵੀ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ। ਤੇ ਆਹ ਭਲ ਜੀ ਪਈ ਕਰਕੇ ਆ। ਤੇ ਬਾਕੀ ਵੀਰ ਜੀ ਨਾਲ ਕਰਦੇ ਆ ਗੱਲ। ਤੇ ਤੋਰੋ ਜੀ। ਤੇ ਹਾਈਟ ਲੈਂਥ ਬਹੁਤ ਸੋਹਣੀ ਹੈ, ਕ੍ਰਾਸ ਪਾਣ ਦੇ ਵਿੱਚ ਹੈ। ਦੋਸਤੋ, ਇਹਦਾ ਫਾਇਦਾ ਹੈ ਵੀ ਗਰਮੀ 'ਚ ਆਪਾਂ ਨੂੰ ਇੱਕ ਤਾਂ ਬਿਮਾਰ ਨਹੀਂ ਹੁੰਦੀਆਂ, ਇੱਕ ਗਰਮੀ ਨਹੀਂ ਮਨਾਉਂਦੀਆਂ ਤੇ ਇੱਕ ਫੈਟ ਵੀ ਚੰਗੀ ਹੈ। ਤੇ ਬਾਕੀ ਵੀਰ ਜੀ ਹੁਣਾਂ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਕਿੰਨੇ ਚਿਰ ਦੀ ਵੀਰ ਜੀ?
ਇਹ ਦੋ ਦੰਦ ਆ ਜੀ, ਦੋ ਦੰਦ।
ਦੋ ਦੰਦ ਆ ਜੀ। ਤੇ ਕਿੰਨਾ ਟਾਈਮ ਰਹਿੰਦਾ ਜੀ?
ਇਹ ਜੀ ਛੇ ਸੱਤ ਦਿਨ ਪਏ
ਉਹਨਾਂ ਦਿਨਾਂ ਤੱਕ ਤਾਂ ਬਾਂਜੂ ਹੋਰ ਫਿਰ।
ਪੰਜ ਵੀ।
ਠੀਕ ਹੈ। ਤੇ ਕੀ ਆਸ ਆ ਦੁੱਧ ਦੀ ਇਹ ਤੋਂ?
ਦੁੱਧ ਦੀ ਆਸ ਤਾਂ ਤੋਂ ਸਤਾਰਾਂ ਅਠਾਰਾਂ ਲੀਟਰ ਦੀ ਹੈਗੀ ਹੈ ਜੀ।
ਅੱਛਾ, ਸਤਾਰਾਂ ਅਠਾਰਾਂ ਲੀਟਰ ਦੀ ਪਹਿਲੇ ਸੂਏ।
ਪਹਿਲੇ ਸੂਏ।
ਤੇ ਕੀ ਡਿਮਾਂਡ ਆ ਜੀ?
ਡਿਮਾਂਡ ਇਹਦੀ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ। ਤੇ ਮਾਨ ਤਾਨ ਮੌਕੇ ਤੇ ਜੀ।
ਕਰ ਦਿਆਂਗੇ ਆਪਾਂ ਮਾਨ ਆ ਮੌਕੇ ਤੇ ਮਾਨ।
ਤੇ ਨੰਬਰ ਦੱਸ ਦਿਓ ਜੀ।
ਨੰਬਰ ਆਪਣਾ ਬਾਹਠ ਅੱਠ ਸੌ ਸੈਂਤੀ ਸੱਤਰ ਤਿੰਨ ਸੌ ਅਠੱਤੀ, ਬਾਹਠ ਅੱਠ ਸੌ ਸੈਂਤੀ ਸੱਤਰ ਤਿੰਨ ਸੌ ਅਠੱਤੀ।
ਫੇਰ ਦੱਸ ਦਿਓ ਜੀ। ਠੀਕ ਹੈ ਜੀ। ਤੋਰੋ ਜੀ।
ਤੋੜ ਦੇ ਤੋੜ ਦੇ।
ਦੋਸਤੋ, ਹਵਾਨਾ ਦੇਖੋ, ਟੈਟ ਹਵਾਨੇ ਦੀ ਤੇ ਮੁੱਠੀ ਵਾਲਾ ਥਣ ਤੇ ਵਿਰਲ ਵੀ ਬਹੁਤ ਸੋਹਣਾ ਤੇ ਚੰਗਾ ਕੱਦ ਕਾਠ ਤੇ ਚੰਗੀ ਲੰਥ ਆ।
ਚਾਰ ਦੰਦ ਹੈ ਜੀ,
ਤੇ ਬਾਕੀ ਵੀਰ ਜੀ ਉਹਨਾਂ ਨਾਲ ਕਰਦੇ ਗੱਲ।
ਚਾਰ ਦੰਦ ਹੈ।
ਚਾਰ ਦੰਦ ਵੀਰ ਜੀ, ਠੀਕ ਹੈ ਜੀ।
ਹਾਂਜੀ।
ਤੇ ਕੀ ਕਪੈਸਿਟੀ ਦੁੱਧ ਦੀ ਇਹਦੀ?
ਦੁੱਧ ਇਹ ਥੱਲੇ ਹੈਗਾ ਜੀ ਸੋਲਾਂ ਲੀਟਰ ਹੁਣ।
ਸੋਲਾਂ ਲੀਟਰ। ਤੇ ਕਿੰਨੇ ਦਿਨਾਂ ਦੀ ਸੂਈ ਆ?
ਰਾਤ ਹੀ ਸੂਈ ਹੈ ਜੀ।
ਰਾਤ ਦੀ, ਯਾਨੀ ਕਿ ਅਜੇ ਵਧੂਗੀ। ਸੋਲਾਂ ਲੀਟਰ ਬੋਲਾ ਕੌਣਾ, ਫਿਰ ਝਾਗ ਹੈਗੀ ਵੀ ਲਾ ਕੇ ਜਾਂਦੀ।
ਬੌਲਾ ਹੈਗੀ ਹੈ ਜੀ ਵੀਹ ਕੁ ਦੀ ਤਾਂ ਖੈਰ ਹੈਗੀ।
ਠੀਕ ਹੈ। ਤੇ ਕੀ ਡਿਮਾਂਡ ਆ ਵੀਰ ਜੀ?
ਡਿਮਾਂਡ ਇਹਦੀ ਇੱਕ ਦਸ ਆ ਜੀ।
ਇੱਕ ਦਾ ਤੇ ਮਾਨਦਾਨ
ਮਾਨਤਾਨ ਕਰ ਦਾਂਗੇ ਜੀ, ਲੱਖ ਦੀ ਦੇ ਦਾਂਗੇ।
ਲੱਖ ਦੀ। ਚਲੋ, ਤੇ ਨੰਬਰ ਦੱਸਿਓ ਜੀ।
ਚੁਰਾਨਵੇਂ ਛੇ ਸੌ ਬਿਆਲੀ ਜੀ, ਸਤਵੰਜਾ ਜ਼ੀਰੋ ਇਕੱਤੀ ਜੀ।
ਹਾਂਜੀ, ਠੀਕ ਹੈ। ਦੋਸਤੋ, ਹਵਾਨੇ ਦੀ ਕੁਆਲਿਟੀ ਦੇਖੋ, ਬਹੁਤ ਸੋਹਣੀ ਪੰਡਾਂ ਵਾਲਾ ਹਵਾਨਾ ਜਿਹਨੂੰ ਉਹ ਲਈ ਫਿਰਦੀ ਗਾ। ਤੇ ਬਾਕੀ ਥਣ ਦੀ ਕੁਆਲਿਟੀ ਵਿਖਾ, ਮੁੱਠੀ ਵਾਲਾ ਥਣ ਆ ਤੇ ਕੱਦ ਕਾਠ ਲੰਥ ਬਹੁਤ ਸੋਹਣੀ। ਡੱਕੀ ਬਾਈ ਮਾੜਾ ਆ ਡੱਕੀ। ਤੇ ਆ ਬੈਣੀ ਵਾਲੇ ਪਾਸੋਂ ਥਣ ਦੀ ਕੁਆਲਿਟੀ ਦੇਖ ਸਕਦੇ ਤੁਸੀਂ। ਚਲੋ ਜੀ, ਮੋੜ ਲਓ। ਤੇ ਫੇਸ ਕੁਆਲਿਟੀ ਬਹੁਤ ਸੋਹਣੀ ਗਾ ਤੇ ਕੱਦ ਕਾਠ ਵੀ ਬਹੁਤ ਸੋਹਣਾ।
ਬੱਚਾ ਬੁਲਬੁਲ ਕਾ।
ਤੇ ਬਾਕੀ ਕੀ ਇਹਦਾ ਦੁੱਧ ਦੀ ਕਪੈਸਿਟੀ ਆਪਾਂ ਵੀਰ ਜੀ ਨਾਲ ਕਰਦੇ ਹਾਂ। ਵੀਰ ਜੀ, ਕੀ ਕਪੈਸਿਟੀ ਵੀਰ ਜੀ ਦੁੱਧ ਦੀ? ਕੀ ਕਪੈਸਿਟੀ ਦੁੱਧ ਦੀ ਵੀਰ ਜੀ?
ਦੁੱਧ ਬਈ ਪੰਤਾਲੀ ਛਿਆਲੀ ਕਿਲੋ ਦੇ ਦੂ ਵੱਡੇ ਭਾਈ।
ਐ ਕੰਡੇ ਦਾ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਕੱਲ ਸੂਈ ਹੈ ਜੀ।
ਯਾਨੀ ਕਿ ਇਹ ਤਾਂ ਬੋਲੇ ਜੀ ਆ ਤੇ ਪੰਤਾਲੀ ਲੀਟਰ ਦੁੱਧ ਦਊਗੀ।
ਹਾਂ, ਬੋਲੇ ਜਾਈ। ਹਾਂ, ਗਰੰਟੀ ਹੈ ਜੀ।
ਤੇ ਕੀ ਡਿਮਾਂਡ ਆ ਜੀ?
ਇੱਕ ਸੱਠ ਜੀ।
ਤੇ ਮਾਨਦਾਨ ਜੀ?
ਡੇਢ ਦੀ ਦੇ ਦਾਂਗੇ।
ਡੇਢ ਦੀ। ਨੰਬਰ ਦੱਸ ਦਿਓ ਜੀ।
ਚੁਰਾਸੀ ਦੋ ਪਝੱਤਰ ਜ਼ੀਰੋ ਸਤਵੰਜਾ ਅਠਾਈ।
ਹਾਂਜੀ, ਫੇਰ ਦੱਸ ਦਿਓ ਜੀ।
ਚੁਰਾਸੀ ਦੋ ਪਝੱਤਰ ਜ਼ੀਰੋ ਸਤਵੰਜਾ ਅਠਾਈ।
ਹਾਂਜੀ, ਕੀ
ਮਗਰ ਬੱਚੀ ਹੈ, ਕੱਲ ਹੀ।
ਦੋਸਤੋ, ਵੇਖ ਸਕਦੇ ਗਾਂ ਤੁਸੀਂ, ਹਵਾਨੇ ਦੀ ਕੁਆਲਿਟੀ ਬਹੁਤ ਸੋਹਣੀ ਆ ਤੇ ਚੰਗਾ ਕੱਦ ਕਾਠ ਆ। ਤੇ ਬਾਕੀ ਤੁਹਾਨੂੰ ਥਣ ਨਹੀਂ ਵਿਖਾਉਣੇ। ਡੱਕੀ ਬਾਈ ਮੜਾਇਆ, ਡੱਕੀ ਮੜਾ, ਡੱਕੀ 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 ਮੜਾਇਆ ਡੱਕੀ। ਫੇਸ ਕੁਆਲਿਟੀ ਦੇਖੋ ਤੇ ਹਵਾਨੇ ਦੀ ਥਣ ਦੀ ਕੁਆਲਿਟੀ ਬਹੁਤ ਸੋਹਣੀ ਤੇ ਚੰਗੀ ਕੱਦ ਕਾਠ, ਚੰਗੀ ਲੰਥ ਦੀ ਆ। ਤੇ ਬਾਕੀ ਕਰਦੇ ਆ ਵੀਰ ਜੀ ਨਾਲ ਗੱਲ।
ਹਾਂ, ਕਰੋ ਫੇਸ ਕੁਆਲਿਟੀ ਤੇ ਲਿਆਓ।
ਬਹੁਤ ਸੋਹਣੀ।
ਡੜੀ ਤੈਨੂੰ ਸੱਦੀ ਜਾਂਦਾ ਯਾਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਜਾ ਉਹ ਸੱਦੀ ਜਾਂਦਾ ਆਪਣੇ ਬੱਬੂ
ਕੀ ਕੀ ਡਿਮਾਂਡ ਆ ਵੀਰ ਜੀ? ਵੀਰ ਜੀ, ਕੀ ਡਿਮਾਂਡ ਹੈ ਜੀ?
ਓਏ ਐ ਵੀ ਮਰੀ ਜਾਂਦੇ।
ਦੋਸਤੋ, ਅਡਰ ਦੀ ਕੁਆਲਿਟੀ ਦੇਖੋ, ਟਾਈਟ ਅਡਰ ਤੇ ਵਿਰਲ ਥਣਾਂ ਦੇ ਵਿੱਚ ਬਹੁਤ ਸੋਹਣੀ। ਬਾਕੀ ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ। ਤੇ ਦੇਖ, ਚੰਗੀ ਹਾਈਟ, ਚੰਗੀ ਲੈਂਥ ਦੀ ਆ ਤੇ ਬਹੁਤ ਸੋਹਣੀ ਵੱਛੀ ਆ। ਮੋੜ ਲਓ ਵੀਰ ਜੀ, ਡੱਕਿਆ ਮਾੜਾ ਜਿਹਾ ਥਣ ਵੇਖਾ ਦਈਏ, ਸਿੱਧੀ ਕਰਕੇ ਡੱਕ। ਦੋਸਤੋ, ਆ ਬਹਿਣੀ ਵਾਲੇ ਪਾਸਿਓਂ ਥਣ ਵੇਖ ਸਕਦੇ ਹੋ ਤੁਸੀਂ, ਮੁੱਠੀ ਵਾਲਾ ਥਣ ਆ ਤੇ ਵਿਰਲ ਬਹੁਤ ਸੋਹਣਾ ਤੇ ਬਾਕੀ ਚੰਗੀ ਕੱਦ ਕਾਠ ਤੇ ਸੋਹਣੀ ਆ। ਤੇ ਬਾਕੀ ਕਰਦੇ ਵੀਰ ਜੀ ਨਾਲ ਗੱਲ। ਤੇ ਭਲੂਣਾ ਵੀਰ ਜੀ? ਠੀਕ ਹੈ ਜੀ। ਦੋ ਦੰਦ ਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਰ੍ਹਵਾਂ ਦਿਨ ਆ ਵੀਰੇ।
ਬਾਰ੍ਹਵਾਂ ਦਾ ਤੇ ਦੋ ਤੇ ਆ ਗਈ।
ਬਾਈ ਕਿਲੋ ਦੁੱਧ ਤਿਆਰ ਆ ਹੁਣ ਕੰਡੇ ਵਾਲਾ।
ਕੰਡੇ ਵਾਲਾ, ਭਾਵੇਂ ਦੋ ਟਾਈਮ ਕਰਕੇ ਕੋਈ ਚੁਆਈ ਕਰ ਲੇ।
ਆਵੇਂ ਹਫਤਾ ਚ ਹੋਈ ਜਾਵੇ ਬੰਦਾ।
ਠੀਕ ਹੈ ਵੀਰ ਜੀ। ਤੇ ਕੀ ਡਿਮਾਂਡ ਆ ਜੀ?
ਇੱਕ ਦਸ
ਇੱਕ ਦਾ ਤੇ ਮਾਨ ਤਾਨ ਮੌਕੇ ਲੱਖ ਦੀ।
ਲੱਖ ਦੀ ਦੇ ਦਾਂ।
ਚਲੋ, ਤੇ ਨੰਬਰ ਦੱਸ ਦਿਓ ਜੀ।
ਉਨਾਸੀ ਅੱਠ ਸੌ ਅਠਾਹਠ ਚੁਰੰਜਾ ਸੱਤ ਸੌ ਸੱਠ, ਉਨਾਸੀ ਅੱਠ ਸੌ ਅਠਾਹਠ ਚੁਰੰਜਾ ਸੱਤ ਸੌ ਸੱਠ।
ਹਾਂਜੀ, ਫੇਰ ਦੱਸ ਦਿਓ ਜੀ। ਹਾਂਜੀ। ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਫੇਸਬੁੱਕ ਤੇ ਪੇਜ ਨੂੰ ਕਰ ਲਿਆ ਕਰੋ ਫੋਲੋ। ਹਰ ਮੰਡੀ ਦੀ ਵੀਡੀਓ ਤੁਹਾਨੂੰ ਵਿਖਾਇਆ ਕਰਾਂਗੇ ਤੇ ਤੁਹਾਡੇ ਇੱਕ ਲਾਈਕ ਕਮੈਂਟ ਕਰਨਾ ਸਾਨੂੰ ਉਤਸ਼ਾਹ ਮਿਲਦਾ ਤੇ ਮੰਨ ਲਾ ਵੀ ਸਾਡਾ ਜੀ ਕਰਦਾ ਫਿਰ ਵੀਡੀਓ ਬਣਾਉਣ ਨੂੰ, ਭਾਵੇਂ ਲਾਗੇ ਹੋਵੇ ਦੂਰ ਹੋਵੇ ਫਿਰ ਚਲੇ ਜਾਈਦਾ। ਵਪਾਰੀਆਂ ਦੀ ਵੀਡੀਓ ਵੀ ਆਉਣਗੀਆਂ ਤੇ ਮੰਡੀਆਂ ਦੀ ਵੀਡੀਓ ਵੀ ਆਉਣਗੀਆਂ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਆਲ ਕਰ ਲਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਹੈਗੇ ਆ ਹਨੂੰਮਾਨਗੜ੍ਹ ਮੰਡੀ। ਹਨੂੰਮਾਨਗੜ੍ਹ ਮੰਡੀ ਰਾਜਸਥਾਨ ਦੇ ਵਿੱਚ ਪੈਂਦੀ ਹੈ। ਇਹ ਗਾਵਾਂ ਦੀ ਮੰਡੀ ਹੁੰਦੀ ਸਿਰਫ ਸਾਰੀ। ਤੇ ਦੋਸਤੋ ਵੇਖ ਸਕਦੇ ਹੋ ਕਾਫੀ ਭੀੜ ਆ, ਭਰਿਆ ਪਿਆ ਹੈ ਤੇ ਬਾਕੀ ਆਪਾਂ ਕਰਦੇ ਹਾਂ ਇੱਥੇ ਗੱਲਬਾਤ। ਤੇ।